ਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਵਾਂਗੇ ਆਲੂ ਗਾਜਰ ਦੀ ਸਬਜ਼ੀ। ਇਹਦੇ ਵਾਸਤੇ ਆਪਾਂ ਪਤੀਲਾ ਗੈਸ ਉੱਪਰ ਰੱਖਿਆ ਹੋਇਆ, ਪਤੀਲਾ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਤੇਲ ਪਾਵਾਂਗੇ। ਇਹਨੂੰ ਗਰਮ ਹੋਣ ਤੱਕ ਆਪਾਂ ਉਡੀਕਦੇ ਹਾਂ ਤੇ ਇੱਧਰ ਅਦਰਕ, ਪਿਆਜ਼, ਲਸਣ ਵਗੈਰਾ ਆਪਾਂ ਸਾਰਾ ਕੁਛ ਚੀਰ ਕੇ ਰੱਖਿਆ ਹੋਇਆ ਵਾ ਤੇ ਗਾਜਰਾਂ ਵੀ ਆਪਣੀਆਂ ਚੀਰੀਆਂ ਹੋਈਆਂ। ਸਾਰਾ ਕੁਛ ਆਪਾਂ ਚੀਰ ਕੇ ਰੱਖਿਆ ਹੋਇਆ ਹੈ। ਹਾਂਜੀ, ਤੇਲ ਆਪਣਾ ਜਿਹੜਾ ਗਰਮ ਹੋ ਚੁੱਕਿਆ ਵਾ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਇਹ ਸਮਾਨ ਆਪਣਾ ਜਿਹੜਾ ਅਦਰਕ, ਪਿਆਜ਼ ਪਾਵਾਂਗੇ। ਲਓ ਜੀ, ਇੱਧਰ ਆਪਾਂ ਮਸਾਲੇ ਰੈਡੀ ਕਰ ਲਿਆ: ਹਲਦੀ, ਅਜਵਾਇਨ, ਲੂਣ, ਪੱਤਾ ਮੇਥੀ ਤੇ ਲਾਲ ਮਿਰਚ। ਲਓ ਜੀ, ਆਪਾਂ ਟਮਾਟਰ ਵੀ ਪਾ ਦਿੱਤਾ ਵਾ ਤੇ ਆਪਾਂ ਜਿਹੜਾ ਲਸਣ ਅਦਰਕ ਪਾਇਆ ਵਾ, ਉਹ ਜਿਹੜਾ ਪੱਕ ਚੁੱਕਿਆ ਵਾ, ਥੋੜ੍ਹਾ ਥੋੜ੍ਹਾ ਹੀ ਰਹਿ ਗਿਆ, ਗੋਲਡਨ ਬਰਾਊਨ ਹੋ ਚੱਲਿਆ ਵਾ। ਤੇ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਜਾਣੀ ਕਿ ਪਕਾ ਲਾਂਗੇ ਗੋਲਡਨ ਬਰਾਊਨ, ਤਾਂ ਕਿ ਇਹਦਾ ਕੱਚਾਪਨ ਜਿਹਾ ਨਾ ਆਵੇ ਆਪਾਂ ਨੂੰ। ਤੇ ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਹੁਣ ਆਪਾਂ ਸਾਰੇ ਮਸਾਲੇ ਜਿਹੜੇ ਉਹ ਪਾ ਦਾਂਗੇ। ਬਿਲਕੁਲ ਥੋੜ੍ਹਾ ਜਿਹਾ ਚਮਚ ਕੁ ਪਾਣੀ ਪਾਵਾਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਤੇ ਹੁਣ ਆਪਾਂ ਜਿਹੜੀ ਆਪਣੀ ਆਲੂ ਗਾਜਰ ਪਾ ਦਾਂਗੇ। ਆਪਣੀ ਸਬਜ਼ੀ ਬਿਲਕੁਲ ਸੁੱਕੀ ਸੁੱਕੀ ਬਣੇਗੀ, ਪਾਣੀ ਵਗੈਰਾ ਜਿਹੜਾ ਉਹ ਨਹੀਂ ਛੱਡੇਗੀ।
ਲਓ ਜੀ, ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਦੇ ਉੱਪਰ ਢੱਕਣ ਦੇ ਦਾਂਗੇ ਤਾਂ ਕਿ ਇਹ ਭਾਫ ਨਾਲ ਪੂਰੀ ਤਰ੍ਹਾਂ ਪੱਕ ਸਕੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਤੁਸੀਂ ਵੇਖ ਸਕਦੇ ਹੋ, ਭਾਫ ਬਹੁਤ ਆ, ਕੁਛ ਕਲੀਅਰ ਦਿਖ ਨਹੀਂ ਰਿਹਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਰੈਸਪੀ ਇੱਕ ਵਾਰ, ਹੈ ਨਾ, ਟਰਾਈ ਜ਼ਰੂਰ ਕਰਿਓ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।